ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਸੂਰਮਿਆਂ ਨੂੰ ਜਨਮ ਦਿੱਤਾ ਹੈ, ਚਾਹੇ ਫਿਰ ਗੱਲ ਫਰੀਡਮ ਫਾਈਟਰਸ ਦੀ ਹੋਵੇ, ਵਾਰੀਅਰਸ ਦੀ ਹੋਵੇ ਜਾਂ ਫਿਰ ਪਲੇਅਰਸ ਦੀ ਹੋਵੇ। ਅੱਜ ਆਪਾਂ ਗੱਲ ਕਰਾਂਗੇ ਉਸ ਗੱਭਰੂ ਦੀ ਜਿਸ ਨੇ ਲੈਜੈਂਡ ਬਰੂਸ ਲੀ ਦਾ ਰਿਕਾਰਡ ਤੋੜ ਕੇ ਇੰਟਰਨੈਸ਼ਨਲ ਲੈਵਲ 'ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ।
Welcome to Punjabi Documentaries.
ਉਹਨਾਂ ਦਾ ਨਾਮ ਹੈ ਕੁਵਰ ਅਮ੍ਰਿਤਵੀਰ ਸਿੰਘ, ਜਿਨ੍ਹਾਂ ਨੂੰ ਲੋਕ ਪੁਸ਼-ਅੱਪ ਮੈਨ ਆਫ ਪੰਜਾਬ ਦੇ ਨਾਮ ਨਾਲ ਵੀ ਜਾਣਦੇ ਹਨ। ਕੁਵਰ ਦਾ ਜਨਮ 4 ਨਵੰਬਰ 2001 ਨੂੰ ਗੁਰਦਾਸਪੁਰ ਦੇ ਪਿੰਡ ਉਮਰਵਾਲਾ ਵਿੱਚ ਹੋਇਆ ਸੀ। ਉਹ ਖੇਤੀਬਾੜੀ ਨਾਲ ਜੁੜੇ ਪਰਿਵਾਰ ਨੂੰ ਬਿਲੋਂਗ ਕਰਦੇ ਸਨ। ਬਚਪਨ ਤੋਂ ਹੀ ਉਹਨਾਂ ਦਾ ਇੰਟਰਸਟ ਖੇਡਾਂ ਵੱਲ ਜ਼ਿਆਦਾ ਸੀ ਅਤੇ ਸਟੱਡੀ ਵੱਲ ਓਨਾ ਹੀ ਘੱਟ। ਪਰ ਉਹਨਾਂ ਨੂੰ ਭਗਤ ਸਿੰਘ, ਊਧਮ ਸਿੰਘ ਤੇ ਦਾਰਾ ਸਿੰਘ ਦੀਆਂ ਕਹਾਣੀਆਂ ਨੇ ਇੰਨਾ ਇੰਸਪਾਇਰ ਕੀਤਾ ਕਿ ਛੋਟੇ ਹੁੰਦਿਆਂ ਹੀ ਉਹਨਾਂ ਨੇ ਕੁਝ ਐਕਸਟਰਾ ਆਰਡੀਨਰੀ ਕਰਨ ਦਾ ਡ੍ਰੀਮ ਦੇਖ ਲਿਆ ਸੀ। ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ ਅਤੇ ਉਹ ਪਲੱਸ 2 ਵਿੱਚ ਫੇਲ ਹੋ ਗਏ। ਉਸ ਟਾਈਮ ਕੁਵਰ ਆਪਦੇ ਫਿਊਚਰ ਨੂੰ ਲੈ ਕੇ ਕਾਫੀ ਅਪਸੈਟ ਸਨ। ਫਿਰ ਉਹਨਾਂ ਨੂੰ ਆਪਦੇ ਡ੍ਰੀਮ ਦਾ ਖਿਆਲ ਆਇਆ ਅਤੇ ਉਹਨਾਂ ਨੇ ਖੁਦ ਨੂੰ ਕਿਹਾ, ਮਾਰਕਸ਼ੀਟ ਜ਼ਿੰਦਗੀ ਦਾ ਫਾਈਨਲ ਡਿਸੀਜਨ ਨਹੀਂ ਹੁੰਦੀਆਂ। ਉਹਨਾਂ ਨੇ ਸੋਚਿਆ ਉਹ ਮਿਹਨਤ ਕਰਕੇ ਫਿਟਨੈਸ ਲਾਈਨ ਵਿੱਚ ਆਉਣਗੇ। ਉਸ ਟਾਈਮ ਯੂਥ ਦਾ ਮੰਨਣਾ ਸੀ ਕਿ ਜਿਮ ਐਂਡ ਸਪਲੀਮੈਂਟਸ ਤੋਂ ਬਿਨਾਂ ਬੋਡੀ ਨਹੀਂ ਬਣ ਸਕਦੀ। ਪਰ ਫੇਲੀਅਰ ਤੋਂ ਬਾਅਦ ਉਹ ਲੋਕਾਂ ਨੂੰ ਫੇਸ ਨਹੀਂ ਕਰ ਪਾ ਰਹੇ ਸਨ। ਕੁਵਰ ਨੇ ਘਰ ਵਿੱਚ ਰਹਿ ਕੇ ਹੀ ਵਰਕਆਊਟ ਕਰਨ ਦਾ ਡਿਸੀਜਨ ਲਿਆ। ਉਹਨਾਂ ਨੇ ਪਾਈਪਸ ਨਾਲ ਬ੍ਰਿਕਸ ਨੂੰ ਬੰਨ੍ਹ ਕੇ, ਖਾਲੀ ਬੋਟਲਸ ਸੀਮੈਂਟ ਨੂੰ ਭਰ ਕੇ ਵਿੱਚ ਸਰੀਏ ਲਾ ਕੇ ਘਰ ਦੀ ਛੱਤ 'ਤੇ ਹੀ ਇੱਕ ਦੇਸੀ ਜਿਮ ਤਿਆਰ ਕਰ ਲਈ। ਉਹ ਕਈ-ਕਈ ਘੰਟਿਆਂ ਤੱਕ ਪੁਸ਼-ਅਪਸ ਦੀ ਐਕਸਰਸਾਈਜ਼ ਕਰਦੇ ਰਹਿੰਦੇ। ਉਹਨਾਂ ਨੇ ਔਨਲਾਈਨ ਵੀਡੀਓਜ਼ ਦੇਖ ਕੇ ਟੈਕਨੀਕਸ ਸਿੱਖੀਆਂ ਅਤੇ ਡੈਡੀਕੇਸ਼ਨ ਇੰਨਾ ਸਟਰੋਂਗ ਸੀ ਕਿ ਉਹ ਹਰ ਦਿਨ ਆਪਦੀਆਂ ਲਿਮਿਟਸ ਨੂੰ ਕ੍ਰੋਸ ਕਰਦੇ ਰਹਿੰਦੇ। ਇੱਕ ਦਿਨ ਕੁਵਰ ਨੂੰ ਵਰਲਡ ਰਿਕਾਰਡ ਬਾਰੇ ਪਤਾ ਲੱਗਿਆ। ਉਹਨਾਂ ਨੇ ਤੁਰੰਤ ਹੋਰ ਵੀ ਜ਼ਿਆਦਾ ਮਿਹਨਤ ਕਰਨੀ ਸਟਾਰਟ ਕਰ ਦਿੱਤੀ। ਜੂਨ 2020 ਵਿੱਚ ਉਹਨਾਂ ਨੇ ਆਪਦਾ ਸਭ ਤੋਂ ਪਹਿਲਾ ਵਰਲਡ ਰਿਕਾਰਡ ਬਣਾਇਆ। ਉਹ ਸਭ ਤੋਂ ਨੌਜਵਾਨ ਖਿਡਾਰੀ ਬਣ ਗਏ ਜਿਸ ਨੇ ਸਿਰਫ ਇੱਕ ਮਿੰਟ ਵਿੱਚ ਸਭ ਤੋਂ ਜ਼ਿਆਦਾ ਨਕਲ ਪੁਸ਼-ਅਪਸ ਕੀਤੀਆਂ। ਇਸ ਤੋਂ ਬਾਅਦ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਵਰਲਡ ਰਿਕਾਰਡ ਤੇ ਵਰਲਡ ਰਿਕਾਰਡ ਬਣਾਉਂਦੇ ਗਏ। ਵੀਡੀਓ ਰਿਲੀਜ਼ ਹੋਣ ਤੱਕ ਉਹਨਾਂ ਕੋਲ 35+ ਵਰਲਡ ਰਿਕਾਰਡਸ ਹਨ, ਜਿਨ੍ਹਾਂ ਵਿੱਚੋਂ 3 ਗਿਨੀਜ਼ ਵਰਲਡ ਰਿਕਾਰਡ ਹਨ। 8 ਫਰਵਰੀ 2022 ਨੂੰ ਇੱਕ ਮਿੰਟ ਵਿੱਚ ਸਭ ਤੋਂ ਜ਼ਿਆਦਾ finger tip pushups with clap ਕਰਕੇ ਉਹਨਾਂ ਨੇ ਪਹਿਲਾ ਗਿਨੀਜ਼ ਵਰਲਡ ਰਿਕਾਰਡ ਆਪਦੇ ਨਾਮ ਕਰ ਲਿਆ। ਸੈਕਿੰਡ ਰਿਕਾਰਡ ਉਹਨਾਂ ਨੇ 20 LB weight ਨਾਲ ਇੱਕ ਮਿੰਟ ਵਿੱਚ ਸਭ ਤੋਂ ਵੱਧ ਫਿੰਗਰ ਟਿਪ ਪੁਸ਼-ਅਪਸ ਦਾ 7 ਮਾਰਚ 2023 ਨੂੰ ਬਣਾਇਆ। ਇਹ ਰਿਕਾਰਡ ਉਹਨਾਂ ਨੇ ਲੈਜੈਂਡ ਬਰੂਸ ਲੀ ਦਾ ਰਿਕਾਰਡ ਤੋੜ ਕੇ ਬਣਾਇਆ ਸੀ। 4 ਜੁਲਾਈ 2024 ਨੂੰ ਉਹਨਾਂ ਨੇ ਥਰਡ ਗਿਨੀਜ਼ ਵਰਲਡ ਰਿਕਾਰਡ ਇੱਕ ਮਿੰਟ ਵਿੱਚ ਸਭ ਤੋਂ ਜ਼ਿਆਦਾ ਡਿਕਲਾਈਨ ਨਕਲ ਪੁਸ਼-ਅੱਪ ਦਾ ਬਣਾਇਆ।
ਇਹ ਜਰਨੀ ਉਹਨਾਂ ਲਈ ਸੌਖੀ ਨਹੀਂ ਸੀ। ਸਟਾਰਟਿੰਗ ਵਿੱਚ ਉਹਨਾਂ ਨੂੰ ਕੋਈ ਸਪਾਂਸਰ ਵੀ ਨਹੀਂ ਮਿਲ ਰਿਹਾ ਸੀ ਤੇ ਕਈ ਵਾਰ ਟੈਕਨੀਕੈਲਿਟੀਜ਼ ਕਰਕੇ ਉਹਨਾਂ ਦੇ ਰਿਕਾਰਡ ਰਿਜੈਕਟ ਹੋਏ। ਪਰ ਕੁੰਵਰ ਨੇ ਹਰ ਮੁਸ਼ਕਿਲ ਨੂੰ ਸਟੈਪ ਬਣਾਇਆ ਅਤੇ ਸਕਸੈਸ ਦੀਆਂ ਪੌੜੀਆਂ ਚੜ੍ਹਦੇ ਗਏ। ਅੱਜ ਕੁੰਵਰ ਸਿਰਫ ਇੱਕ ਐਥਲੀਟ ਨਹੀਂ, ਸਗੋਂ ਯੂਥ ਲਈ ਰੋਲ ਮਾਡਲ ਹੈ। ਉਹ ਨਸ਼ਿਆਂ ਤੋਂ ਦੂਰ ਰਹਿਣ ਦਾ ਅਤੇ ਹਾਰਡ ਵਰਕ ਕਰਨ ਦਾ ਮੈਸੇਜ ਦਿੰਦੇ ਹਨ। ਉਹ ਬਲੀਵ ਕਰਦੇ ਹਨ ਕਿ ਸਕਸੈਸ ਸਿਰਫ ਮਾਰਕਸ ਜਾਂ ਫੈਸਿਲਿਟੀਜ਼ ਤੇ ਡਿਪੈਂਡ ਨਹੀਂ ਹੁੰਦੀ। It's all about ਜਜ਼ਬਾ, ਹਾਰਡ ਵਰਕ ਤੇ ਸੈਲਫ ਬਲੀਫ। ਉਹਨਾਂ ਦਾ ਕਹਿਣਾ ਹੈ, ਜਿੱਥੇ ਇਰਾਦੇ ਮਜ਼ਬੂਤ ਹੁੰਦੇ ਨੇ, ਉੱਥੇ ਸੁਪਨੇ ਹਕੀਕਤ ਬਣ ਜਾਂਦੇ ਹਨ। ਉਹਨਾਂ ਨੇ ਇੱਕ ਵਾਰ ਫੇਰ ਸਾਬਿਤ ਕੀਤਾ ਹੈ ਕਿ ਕੁਝ ਵੀ ਇੰਪੋਸੀਬਲ ਨਹੀਂ ਹੁੰਦਾ। ਉਹ ਪਹਿਲੇ ਇੰਡੀਅਨ ਬਣੇ ਜਿਨ੍ਹਾਂ ਦਾ ਨਾਮ Book of World Records Ukraine ਵਿੱਚ ਦਰਜ ਹੈ। ਉਹਨਾਂ ਨੂੰ ਟੈਡਐਕਸ ਨੇ ਵੀ ਇਨਵਾਈਟ ਕੀਤਾ ਸੀ, ਜੋ ਕਿ ਇੱਕ ਇੰਟਰਨੈਸ਼ਨਲ ਲੈਵਲ ਦਾ ਸਟੇਜ ਹੈ। ਸਾਰੇ ਪੰਜਾਬ ਨੂੰ ਮਾਣ ਹੈ ਕਿ ਇੱਕ ਸਿੱਖ ਨੌਜਵਾਨ ਦੁਨੀਆ ਦੇ ਰਿਕਾਰਡ ਤੋੜ ਰਿਹਾ ਹੈ ਅਤੇ ਉਮੀਦ ਕਰਦੇ ਹਾਂ ਕੁੰਵਰ ਅੰਮ੍ਰਿਤਵੀਰ ਸਿੰਘ ਹਜੇ ਹੋਰ ਵੀ ਬਹੁਤ ਸਾਰੇ ਰਿਕਾਰਡਸ ਪੰਜਾਬ ਦੀ ਝੋਲੀ ਵਿੱਚ ਪਾਉਣਗੇ। ਇਹ ਸੀ ਵਰਲਡ ਰਿਕਾਰਡਸ ਦੇ KING ਦੀ ਇੱਕ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।